ਜਲੰਧਰ ਫਗਵਾੜਾ ਗੇਟ ਗਲੀ ਨੰਬਰ 4 ਦੇ ਵਿੱਚ ਕਬੂਤਰ ਜੋ ਕਿ ਚਾਈਨਾ ਡੋਰ ਦੇ ਵਿੱਚ ਔਨ ਕਰਨ ਮੌਦਾ ਸ਼ਿਕਾਰ ਹੋ ਗਿਆ। ਇਸੇ ਦੇ ਕਾਰਨ ਅੱਜ ਦੁਕਾਨਦਾਰਾਂ ਵੱਲੋਂ ਬਹੁਤ ਸਾਰੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਚਾਈਨਾ ਡੋਰ ਦੇ ਉੱਪਰ ਹਰ ਹਾਲਤ ਦੇ ਵਿੱਚ ਬੈਨ ਹੋਣੀ ਚਾਹੀਦੀ ਹਨ ਕਿਉਂਕਿ ਇਸੇ ਦੇ ਕਾਰਨ ਬਹੁਤ ਸਾਰੇ ਹਾਸੇ ਹੁੰਦੇ ਹਨ ਤੇ ਪੰਛੀਆਂ ਦੀ ਜਾਨਾਂ ਜਾਂਦੀਆਂ ਹਨ ਤੇ ਕਈ ਲੋਕਾਂ ਦੀਆਂ ਗਲੇ ਵੀ ਕੱਟੇ ਜਾਂਦੇ ਬਾਹਾਂ ਵੀ ਕੱਟੀਆਂ ਜਾਂਦੀਆਂ ਚਾਈਨਾ ਡੋਰ ਦੇ ਕਾਰਨ। ਦੇਖੋ ਤਸਵੀਰਾਂ న్యూਸ ਪੰਜਾਬ ਤੇ ਪੱਤਰਕਾਰ ਲਾਪਨੀ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ ਇਹ ਨਵੀਂ ਜਗ੍ਹਾ ਸਾਰਾ ਇਹ ਫਗਵਾੜਾ ਗੇਟ ਸ਼ਹਿਰੀ ਪੰਜਾਬ ਮਾਰ ਕੇ ਹਾਂ ਸਰ ਇਹ ਕਿਹੜਾ ਜਿਹੜਾ ਪੰਛੀ ਲਟਕਿਆ ਹੋਇਆ ਹੈ ਕਿੰਨੇ ਚਿਰ ਹੋ ਗਿਆ ਨੂੰ ਇਹਨੂੰ ਦੋ ਤਿੰਨ ਦਿਨ ਹੋ ਗਏ ਹੈ ਜੀ ਠੀਕ ਹੈ ਇਹ ਮਰਿਆ ਹੀ ਹੋਇਆ ਸੀਗਾ ਜੀ ਇਹ ਥੋੜਾ ਜਿੰਦਾ ਹੁੰਦਾ ਸੀ ਕੱਢ ਲੈਣਾ ਸੀ ਇਹਨੇ ਹਾਂ ਤੇ ਇਹ ਚਾਈਨਾ ਡੋਰ ਕਰਕੇ ਹੋਇਆ ਹੈ ਕਿਉਂਕਿ ਚਾਈਨਾ ਡੋਰ ਦੇ ਨਾਲ ਨੁਕਸਾਨ ਬਹੁਤ ਹੋਦਾ ਬੰਦਿਆਂ ਦਾ ਨੁਕਸਾਨ ਹੋ ਰਿਹਾ ਤੇ ਇਹ ਜਾਨਵਰ ਬੇਚਾਰਾ ਨਹੀਂ ਜਦੋਂ ਲਟਕਿਆ ਕਿਸੇ ਨੇ ਉਹਦਾ ਮੌਕੇ ਤੇ ਨਹੀਂ ਦੇਖਿਆ ਇਹ ਮੇਰੇ ਖਿਆਲ ਸੰਡੇ ਨੂੰ ਹੋਣਾ ਸੰਡੇ ਨੂੰ ਛੁੱਟੀ ਹੁੰਦੀ ਹੈ ਅੱਛਾ ਉਹ ਉਸਨੇ ਮਰਿਆ ਹੀ ਹੋਇਆ ਸੀਗਾ ਦੇਖੋ ਪ੍ਰਧਾਨ ਜੀ ਆਉਣ ਵਾਲੇ ਸਮੇਂ 'ਚ ਚਾਈਨਾ ਡੋਰ ਦਾ ਯੂਰ ਵੀ ਹੋਣਾ ਹੈ ਕਈ ਡੋਰਾ ਵੀ ਆਣੀਆਂ ਨੇ ਪਤੰਗਾ ਸੀਜ਼ਨ ਵੀ ਆਣਾ ਹੈ ਔਰ ਇਹ ਕਿਤਨੇ ਕਿਤੇ ਲੱਗਦਾ ਨਹੀਂ ਕਿ ਬੱਚਿਆਂ ਲਈ ਵੀ ਹਾਨੀਕਾਰਕ ਹੈ ਇਹ ਚੀਜ਼ ਪੂਰੀ ਤਰ੍ਹਾਂ ਬੈਨ ਹੋਣੀ ਚਾਹੀਦੀ ਹੈ ਇਹ ਬਹੁਤ ਹਾਨੀਕਾਰਕ ਹੈ ਚਲਦੇ ਚਲਦੇ ਮੋਟਰਸਾਈਕਲ ਤੇ ਕਈ ਵਾਰੀ ਧੌਣ ਵੱਢੀ ਜਾਂਦੀ ਹੈ ਇਹਦੇ ਨਾਲ ਹਾਂਜੀ ਤੇ ਪੈਰ ਵੱਢੇ ਜਾਂਦੇ ਨੇ ਅਕਸਰ ਦੇਖਿਆ ਜਾਂਦਾ ਕਿ ਕਈ ਕੇਸ ਹੁੰਦੇ ਨੇ ਇਹਦੇ ਨਾਲ ਹਾਂ ਤੇ ਬੰਦ ਹੋਣੀ ਚਾਹੀਦੀ ਹੈ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਪਰ ਇੱਥੇ ਲੋਕ ਜਿਹੜੇ ਪ੍ਰਸ਼ਾਸਨ ਨੇ ਇੱਥੇ ਕਾਰਵਾਈ ਜ਼ਰੂਰ ਕਰ ਰਿਹਾ ਬਜ਼ਾਰਾ ਚ ਕੀ ਲੱਗਦਾ ਕਿ ਪਿੱਛੋਂ ਜਿੱਥੋਂ ਆਂਦੀ ਹੈ ਫੈਕਟਰੀਆਂ ਬੰਦ ਹੋਣੀਆਂ ਚਾਹੀਦੀਆਂ ਕਿਉਂਕਿ ਦੁਕਾਨਦਾਰ ਜਿੰਨੇ ਦਾ ਪਿੱਛੋਂ ਮਾਲ ਨਹੀਂ ਆਏਗਾ ਦੁਕਾਨਦਾਰ ਕਿਵੇਂ ਵੇਚੇਗਾ ਚੀਜ਼ ਹਾਂਜੀ ਹਾਂਜੀ ਬਿਲਕੁਲ ਕਿਉਂਕਿ ਪਿੱਛੋਂ ਪਾਣੀ ਜੇ ਪਿੱਛੋਂ ਜੇ ਬੰਦ ਹੋਇਆ ਤਾਂ ਸਾਰਾ ਕੰਮ ਠੀਕ ਹੋ ਜਾਣਾ ਹੈ ਤੇ ਅਸੀਂ ਕਈ ਵਾਰੀ ਕਬੂਤਰ ਜਿਹੜੇ ਹੈਗੇ ਨੇ ਬਸ ਦੇਨੇ ਅਸੀਂ ਕੱਟਦੇ ਆਂ ਪੌੜੀ ਲਾ ਕੇ ਕਈ ਵਾਰੀ ਕਈ ਵਾਰੀ ਅਸੀਂ ਕੱਢੇ ਆ ਇਹਨਾਂ ਨੂੰ ਫਿਰ ਪਾਣੀ ਵੀ ਪਲਾਇਆ ਉਹਨਾਂ ਨੂੰ ਜਿੰਦੇ ਵੀ ਬਚ ਗਏ ਨੇ ਕਈ ਪਰ ਇਹ ਸਾਡੇ ਨਜ਼ਰ 'ਚ ਨਹੀਂ ਆਇਆ ਨਹੀਂ ਤਾਂ ਅਸੀਂ ਇਹ ਬਚਾ ਲੈਣਾ ਤੁਹਾਨੂੰ ਕੀ ਲੱਗਦਾ ਨਗਰ ਨਿਗਮ ਕਰਮਚਾਰੀਆਂ ਉਹਨਾਂ ਕੋਈ ਕੰਮ ਆਏ ਜੀਵ ਤਾਂ ਜੀਵ ਹੈ ਭਾਵੇਂ ਇਨਸਾਨ ਆ ਜਾਂ ਕੋਈ ਜਾਨਵਰ ਆ ਹਾਂਜੀ ਬਿਲਕੁਲ ਜੀ ਜੀਵ ਜੀਵ ਹੈ ਬੰਦਾ ਬੰਦਾ ਹੈ ਤੁਹਾਨੂੰ ਕੀ ਲੱਗਦਾ ਹੈ ਪ੍ਰਸ਼ਾਸਨ ਦੀ ਨਲਾਇਕੀ ਇਹਦੇ ਵਿੱਚ ਇਹ ਪ੍ਰਸ਼ਾਸਨ ਦੀ ਨਲਾਇਕੀ ਹੈ ਜਿਹੜਾ ਕਹਿੰਦੇ ਇਸ ਤਰ੍ਹਾਂ ਚਾਈਨਾ ਡੋਰ ਸਰ ਮੈਂ ਇੱਕ ਗੱਲ ਤੁਹਾਨੂੰ ਪੁੱਛਣਾ ਚਾਹਨਾ ਜਦੋਂ ਦੇਨ ਤਿਹਾਰਾਂ ਦੇ ਡੋਰ ਦਾ ਪਤੰਗਾ ਆ ਤੇ ਉਦੋਂ ਤੋਂ ਚਾਈਨਾ ਡੋਰ ਫੇਰ ਢਹਲੇ ਨਾਲ ਵਿਕਦੀ ਪ੍ਰਸ਼ਾਸਨਾਂ ਦੇ ਹਿਧਾਰ ਕੋਈ ਨਹੀਂ ਉਹਦੇ ਵਾਲੇ ਪਾਸੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਦੇ ਵੱਲ ਧਿਆਨ ਦੇਣ ਇਹ ਚਾਈਨਾ ਡੋਰ ਜਿਹੜੇ ਵੇਚਦੇ ਆ ਉਹਨਾਂ ਤੇ ਕਹਿੰਦੇ ਬੰਨ ਲੈ ਨਹੀਂ ਬਹੁਤ ਵਾਰੀ ਸਰਕਾਰ ਕਹਿੰਦੀ ਹੈ ਕਿ ਨਸ਼ਾ ਖਤਮ ਕਰ ਦੇਾਂਗੇ ਇਦਾਂ ਹੋ ਜਾਊਗਾ ਪਰ ਤੁਸੀਂ ਦੇਖੋ ਕਿੰਨੇ ਸਾਲਾਂ ਤੋਂ ਜਿਹੜੀ ਚਾਈਨਾ ਡੋਰ ਆ ਇਹ ਹੀ ਨਹੀਂ ਖਤਮ ਹੋਣਦੀ ਸਰਕਾਰ ਦੇ ਕੋਲ ਨਸ਼ਾ ਕਿੱਥੋਂ ਖਤਮ ਹੋ ਜਾਊਗਾ ਨਸ਼ਾ ਤਾਂ ਖਤਮ ਹੋਣ ਦੀ ਬਹੁਤ ਦੂਰ ਦੀ ਗੱਲ ਹੈ ਚਾਈਨਾ ਡੋਰ ਬੰਦ ਕਰ ਰਹਿਣਾ ਨਹੀਂ ਚਾਈਨਾ ਡੋਰ ਵਾਲਿਆਂ ਨੂੰ ਕਈ ਵਾਰੀ ਪ੍ਰਸ਼ਾਸਨ ਪਕੜ ਕੇ ਵੀ ਲੈ ਗਿਆ ਲੇਕਿਨ ਫੇਰ ਵੀ ਵਿਕਦੀ ਵੀ ਤੁਹਾਨੂੰ ਕੀ ਲੱਗਦਾ ਮਿਲੀ ਭਗਤ ਹੈ ਇਹ ਮਿਲੀ ਭਗਤ ਹੀ ਹੈ ਜੀ ਹੋਰ ਕੁਝ ਨਹੀਂ ਹੋ ਸਕਦਾ ਕਹਿੰਦਾ ਨਹੀਂ ਤਾਂ ਬੰਦ ਹੋਣੀ ਚਾਹੀਦੀ ਸੀ ਜੀ ਹੁਣ ਤੱਕ ਤਾਂ ਬੰਦ ਹੋਣੀ ਤੇ ਦੇਖੀ ਬੋਲੂਗੇ ਭਾਈ ਜੀ ਅੱਛਾ ਕਿਵੇਂ ਦੇਖਦੇ ਪਿਓ ਕਿ ਪਖੀ ਨਹੀਂ ਚਾਈਨਾ ਡੋਰ ਹੈਗੀ ਜਰਾ ਸਾਡੇ ਟਾਈਮ ਦੇ ਵਿੱਚ ਤੇ ਡੋਰਾ ਬੁੱਧੀਆਂ ਨਹੀਂ ਸੀ 39596 ਦੇ ਵਿੱਚ ਇਹ ਤੇ ਹੁਣ ਡੋਰਾ ਡੋਰਾ ਆ ਗਈਆਂ ਜਾਂਦੀ ਇਹਨਾਂ ਕੋ ਨਸ਼ਾ ਤੇ ਫੜਿਆ ਨਹੀਂ ਲੰਦਾ ਆਹ ਕੰਮ ਤੇ ਹੁੰਦਾ ਨਹੀਂ ਹੁਣ ਕਹਾ ਕੇ ਦੇਖੋ ਤੁਸੀਂ ਕਿੰਨਾ ਬੁਰਾ ਹਾਲ ਹੈ ਹਰ ਜਗ੍ਹਾ ਤੇ ਅਸੀਂ ਜੇ ਕਹਿੰਨੇ ਆ ਪਖੀ ਬੇਜੁਬਾਨ ਹੈ ਕੁੱਤੇ ਹੈ ਕੋਈ ਵੀ ਕੋਈ ਵੀ ਹੈ ਮੇਰੇ ਆਪੇ ਜੋ ਕਿ ਰੋਡ ਸਾਈਡ ਤੇ ਮੰਨ ਲਓ ਡੋਰ ਵੱੱਗ ਗਈ ਜੀ ਕਾਫੀ 2-3 ਸਾਲ ਪਹਿਲੇ ਦੀ ਗੱਲ ਤੇ ਮੈਂ ਬੜੀ ਮੁਸ਼ਕਲ ਨਾਲ ਬਚਾਵਜੂ ਬਚਾ ਕਿਉਂਕਿ ਡੋਰ ਬੜੀ ਟਿੱਕੀ ਹੁੰਦੀ ਹੈ ਕੱਪੜੇ ਵੀ ਫਾੜ ਦਿੰਦੀ ਹੈ ਬੰਦੇ ਨੂੰ ਤਾਂਦੀ ਇੱਕ ਅਲਰਟ ਜਰੂਰ ਜਾਰੀ ਕੀਤਾ ਜਾਂਦਾ ਹੈ ਕਿ ਰੋਡ ਸਾਈਡ ਤੇ ਚੱਲਣਾ ਹੈ ਤਾਂ ਇੱਕ ਵਾਰ ਦੇਖ ਚੱਕ ਕੇ ਚੱਲਣਾ ਹੈ ਕਿਉਂਕਿ ਡੋਰਾ ਜਿਹੜੀਆਂ ਹਟਦੀਆਂ ਨੇ ਕੀ ਲੱਗਦਾ ਹੈ ਕਿ ਇਹ ਡੋਰਾ ਬੰਦ ਹੋਣੀਆਂ ਚਾਹੀਦੀ ਬੰਦ ਹੋਣੀਆਂ ਚਾਹੀਦੀ ਬਿਲਕੁਲ ਬੰਦ ਹੋਣੀ ਜੀ ਆ ਬਚਾਰਾ ਦੇਖੋ ਪੰਛੀ ਕਿੱਦਾਂ ਹੈ ਲਟ ਗਿਆ ਪਿਆ ਪਾਜੀ ਤੁਸੀਂ ਗੱਲ ਕੀਤੀ ਤੁਸੀਂ ਬਸਤੀ ਛੇਕਦੇ ਹੋ ਤੁਹਾਡੇ ਪਿੱਛੇ ਬਸਤੀ ਨਹੀਂ ਛੇਕਦੇ ਵਿੱਚ ਵੀ ਰੇਟ ਮਾਰੀ ਪੁਲਿਸ ਨੇ ਡੋਰ ਕਾਫੀ ਪਕੜੀ ਹੈ ਲੇਕਿਨ ਫਿਰ ਵੀ ਕਾਰਵਾਈ ਕਿਉਂ ਨਹੀਂ ਹੋ ਰਹੀ ਪਤਾ ਨਹੀਂ ਇਹ ਤੇ ਸਰਕਾਰ ਨੂੰ ਪਤਾ ਨਹੀਂ ਮੰਦੇ ਹੋ ਕਿ ਦੁਕਾਨਦਾਰ ਚਲੋ ਵੇਚੇਗਾ ਚੀਜ਼ੇ ਆਏਗੀ ਤਾਂ ਵੇਚੇਗਾ ਜੇ ਪਿੱਛੇ ਹੀ ਤੁਹਾਡਾ ਕਹਿਣਾ ਮਤਲਬ ਜੇ ਪਿੱਛੇ ਹੀ ਬੰਦ ਹੋ ਜਾਵੇ ਤਾਂ ਉਹ ਨਹੀਂ ਸਹੀ ਬਹੁਤ ਵਧੀਆ ਬਹੁਤ ਜ਼ਿਆਦਾ ਚਾਈਨਾ ਡੋਰ ਆਂਦੀ ਹੈ ਚਲੋ ਜਿੱਥੋਂ ਵੀ ਆਂਦੀ ਹੈ ਕਿ ਇੰਡੀਅਨ ਮਾਰਕਾ ਲਾ ਕੇ ਵੀ ਵੇਚਣ ਲੱਪੇ ਨੇ ਹਾਂ ਤੇ ਉਹਦੇ ਨਾਲ ਕੀ ਕਹਿੰਦੇ ਨੇ ਕਿ ਲਿਖਿਆ ਵੀ ਆਂਦਾ ਕਿ ਨੋਟ ਯੂਸ ਕਾਈਟ ਪਹਿਲਾਂ ਪਹਿਲਾਂ ਕੀ ਹੁੰਦਾ ਸੀ ਅਸੀਂ ਜਦੋਂ ਡੋਰਾ ਜਿਹੜੀਆਂ ਹੁੰਦੇ ਸਾਈਂ ਦਾ ਸਕੂਲ ਕੋ ਜਾਂ ਬੀਬੀ ਚੌਕ ਕੋ ਧਾਗਾ ਡੋਰਾ ਅਸੀਂ ਉਹ ਲੈਂਦੇ ਸੀ ਉਹ ਯੂਜ਼ ਕਰੋ ਅਸੀਂ ਕਹਿੰਦੇ ਉਹ ਯੂਜ਼ ਕਰੋ ਉਹ ਜ਼ਿਆਦਾ ਲੋਕੀ ਕੁਝ ਹੀ ਦਿਨਾਂ ਬਾਅਦ ਲੋੜੀ ਵੀ ਆਣੀ ਹੈ ਸੀਜ਼ਨ ਸ਼ੁਰੂ ਹੋ ਜਾਣਾ ਪਤੰਗਾਂ ਦਾ ਤੇ ਉਸ ਤੋਂ ਬਾਅਦ ਕਈ ਬੱਚਿਆਂ ਨੇ ਆਪਣੇ ਪੇਰੈਂਟਸ ਨੂੰ ਵੀ ਕਹਿਣਾ ਕਿ ਚਾਈਨਾ ਡੋਰ ਲੈ ਕੇ ਦੋ ਚਾਈਨਾ ਡੋਰ ਉਨੇ ਬਾਰੇ ਕੀ ਕਹਿਣਾ ਹੈ ਪੇਰੈਂਟਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੈ ਪੇਰੈਂਟਸ ਜਿਹੜੇ ਬੱਚਿਆਂ ਨਾਲ ਰਹਿੰਦੇ ਨੇ ਅਪੀਲ ਕਰਨਾ ਚਾਹੁੰਦੇ ਆ ਕਿ ਚਾਈਨਾ ਡੋਰ ਦਾ ਬਾਈਟ ਕੱਟ ਕਰਦੇ ਜੀ ਕੋਈ ਫਾਇਦਾ ਨਹੀਂ ਚਾਹੀਦਾ ਕੀ ਲੱਗਦਾ ਲੋਕ ਜੇ ਉਪਰਾਲਾ ਕਰਨ ਬੰਦ ਕਰਨ ਪੰਦ ਨਾ ਹੋਵੇ ਭਾਵੇਂ ਨਾ ਹੋਵੇ ਪਰ ਲੋਕ ਜੇ ਬੰਦ ਕਰਨ ਲੱਗੇ ਦੁਕਾਨਦਾਰ ਉਹ ਮੈਂ ਕਹਿੰਦਾ ਵੇਚਾ ਵੀ ਨਾ ਠੀਕ ਹੈ ਦੁਕਾਨਦਾਰ ਤਾਂ ਚਲੋ ਵੇਚਣ ਹੀ ਨਾ ਜੇ ਲੋਕ ਵੀ ਉਪਰਾਲਾ ਕਰਨਾਂ ਬੰਦ ਕਰਨ ਦੀ ਤੇ ਵਿਕੇਗੀ ਨਹੀਂ ਉਹਨਾਂ ਤੋਂ ਬਸ ਕਮਾਈ ਦਾ ਸਾਰਾ ਮੈਨੂੰ ਸਾਰਾ ਮਨ ਜਾਂਦਾ ਹੁੰਦਾ ਹੈ